ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀਓ, ਪੰਜਾਬ ਦੇ ਵਿੱਚ ਹੜ੍ਹਾਂ ਦੇ ਕਰਕੇ ਤਬਾਹੀ ਮੱਚੀ ਹੋਈ ਵਾ ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਕਿਉਂ ਨੇ। ਕਈ ਲੋਕਾਂ ਨੂੰ ਤੇ ਇਦਾਂ ਲੱਗਦਾ ਵੀ ਇਹ ਕੁਦਰਤੀ ਆਫਤ ਹੈ, ਪਰ ਅਸਲ ਦੇ ਵਿੱਚ ਇਹ ਅਧੂਰੀ ਗੱਲ ਹੈ, ਪੂਰੀ ਗੱਲ ਇਹ ਨਹੀਂ ਹੈਗੀ। ਜੇ ਤਾਂ ਇਹ ਹੜ੍ਹ ਕੁਦਰਤੀ ਆਏ ਹੁੰਦੇ ਤਾਂ ਪਿਛਲੇ ਪੰਜ ਸਾਲਾਂ ਦੇ ਵਿੱਚ ਤਿੰਨ ਵਾਰ ਹੜ੍ਹ ਕਿੱਦਾਂ ਆ ਗਏ? ਪਹਿਲਾਂ ਤੀਹ ਚਾਲੀ ਸਾਲ ਬਾਅਦ ਇੱਕ ਦੋ ਵਾਰੀ ਹੜ੍ਹ ਆਉਂਦੇ ਸਨ ਤੇ ਜੇ ਪੰਜ ਸਾਲਾਂ ਦੇ ਵਿੱਚ ਤਿੰਨ ਵਾਰ ਹੜ੍ਹ ਆ ਗਏ ਨੇ ਤਾਂ ਇਹਦੇ ਤੇ ਸਵਾਲ ਹੋਣਾ ਚਾਹੀਦਾ ਵੀ ਕਿਉਂ ਆਏ ਨੇ ਤੇ ਕਿਵੇਂ ਆਏ ਨੇ। ਇੱਦਾਂ ਨਹੀਂ ਹੋਇਆ ਵੀ ਪਤਾ ਨਹੀਂ ਲੱਗਾ ਕਿਸੇ ਨੂੰ ਕੁਛ ਤੇ ਅਚਾਨਕ ਹੀ ਸਭ ਕੁਝ ਹੋ ਗਿਆ। ਇਹ ਵੈਦਰ ਅਲਰਟ ਜਿਹੜਾ ਸੀ ਅਪ੍ਰੈਲ ਮਈ ਦੇ ਵਿੱਚ ਹੀ ਆ ਗਿਆ ਸੀ ਵੀ ਮੌਨਸੂਨ ਐਤਕੀ ਬਹੁਤ ਭਾਰੀ ਹੋਣ ਵਾਲਾ, ਬਹੁਤ ਮੀਂਹ ਪੈਣ ਵਾਲਾ। ਜੇ ਗੱਲ ਕਰੀਏ ਪੰਜਾਬ ਦੀ ਡੈਮਸ ਦੀ, ਭਾਵੇਂ ਰਣਜੀਤ ਸਾਗਰ ਡੈਮ ਹੋਵੇ, ਭਾਵੇਂ ਭਾਖੜਾ ਡੈਮ ਹੋਵੇ ਜਾਂ ਕੋਈ ਵੀ ਡੈਮ ਹੋਵੇ, ਤਾਂ ਉਹਨਾਂ ਦੇ ਫਲੱਡ ਗੇਟ ਖੋਲ੍ਹੇ ਗਏ ਪੰਜਾਬ ਦੀ ਮਰਜ਼ੀ ਤੋਂ ਬਗੈਰ, ਕਿਉਂਕਿ ਪੰਜਾਬ ਦਾ ਤੇ ਉੱਦਾਂ ਵੀ ਕੋਈ ਕੰਟਰੋਲ ਨਹੀਂ ਹੈਗਾ। ਪੰਜਾਬ ਦਾ ਆਪਣੇ ਪਾਣੀਆਂ ਉੱਤੇ ਕੋਈ ਕੰਟਰੋਲ ਨਹੀਂ ਹੈਗਾ। ਵੈਦਰ ਅਲਰਟ ਆਉਣ ਦੇ ਬਾਵਜੂਦ ਪੰਜਾਬ ਦੀਆਂ ਡੈਮਾਂ ਨੂੰ ਭਰ ਕੇ ਰੱਖਿਆ ਗਿਆ, ਖਾਲੀ ਨਹੀਂ ਕੀਤਾ ਗਿਆ। ਮੀਂਹ ਪਿਆ ਤੇ ਫਲੱਡ ਗੇਟ ਖੋਲ੍ਹ ਦਿੱਤੇ ਤੇ ਪੰਜਾਬ ਨੂੰ ਡੁੱਬਣ ਵਾਸਤੇ ਛੱਡ ਦਿੱਤਾ ਵੀ ਸਾਰਾ ਪੰਜਾਬ ਹੀ ਡੁੱਬ ਜੇ ਇੱਕੋ ਵਾਰੀ। ਅੱਧੇ ਤੋਂ ਜ਼ਿਆਦਾ ਤੇ ਪੰਜਾਬ ਦੇ ਪਿੰਡ ਡੁੱਬ ਚੁੱਕੇ ਨੇ, ਲੋਕਾਂ ਦੇ ਰੋਜ਼ਗਾਰ ਚਲੇ ਗਏ, ਲੋਕਾਂ ਦੇ ਕੰਮਕਾਰ ਖਰਾਬ ਹੋ ਗਏ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਿੰਨੀਆਂ ਵੀ ਡੈਮਸ ਨੇ ਪੰਜਾਬ ਦੇ ਵਿੱਚ, ਇੱਕ ਡੈਮ ਦਾ ਵੀ ਕੰਟਰੋਲ ਪੰਜਾਬ ਦੇ ਕੋਲ ਨਹੀਂ ਹੈਗਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਕੋਲ ਇਹ ਸਾਰਾ ਕੰਟਰੋਲ ਵਾ, ਜੋ ਕਿ ਸੈਂਟਰ ਸਰਕਾਰ ਦੇ ਥੱਲੇ ਵਾ, ਮਤਲਬ ਪੰਜਾਬ ਦਾ ਉਹਦੇ ਤੇ ਕੋਈ ਕੰਟਰੋਲ ਨਹੀਂ ਹੈਗਾ। ਉਹੀ ਡਿਸਾਈਡ ਕਰਦੇ ਆ ਵੀ ਕਦੋਂ ਫਲੱਡ ਗੇਟ ਖੋਲ੍ਹਣੇ ਆ, ਕਦੋਂ ਬੰਦ ਕਰਨੇ ਆ, ਕਦੋਂ ਪਾਣੀ ਛੱਡਣਾ ਤੇ ਕਦੋਂ ਨਹੀਂ ਛੱਡਣਾ। ਜੋ ਜਾਣੇ ਅਣਜਾਣੇ ਦੇ ਵਿੱਚ ਹੋਵੇ ਉਹ ਤੇ ਗਲਤੀ ਹੋ ਸਕਦੀ ਹੈ, ਪਰ ਜੇ ਕੋਈ ਚੀਜ਼ ਤੁਹਾਨੂੰ ਪਤਾ ਹੋਵੇ ਫਿਰ ਵੀ ਉਹ ਕਰੋ, ਗਲਤੀ ਨਹੀਂ ਗੁਨਾਹ ਹੁੰਦਾ ਵਾ। ਰਿਪੇਰੀਅਨ ਲਾਅ ਨੂੰ ਤੋੜ ਕੇ ਪਝੱਤਰ ਪਰਸੈਂਟ ਪਾਣੀ ਪੰਜਾਬ ਦਾ ਦੂਜੀਆਂ ਸਟੇਟਾਂ ਨੂੰ ਦਿੱਤਾ ਜਾਂਦਾ ਵਾ। ਹੁਣ ਨਹਿਰਾਂ ਬੰਦ ਕਰ ਦਿੱਤੀਆਂ, ਹੁਣ ਵੀ ਦਿੱਤਾ ਜਾ ਸਕਦਾ ਸੀ ਪਾਣੀ। ਜੇ ਉੱਦਾਂ ਲੈਂਦੇ ਆ ਪਝੱਤਰ ਪਰਸੈਂਟ ਪਾਣੀ ਤੇ ਹੁਣ ਕਿਉਂ ਨਹੀਂ ਲੈਣ ਡੇ? ਪੰਜਾਬ ਨੂੰ ਇਹਨਾਂ ਨੇ ਖੁਦ ਹੀ ਡੁੱਬਣ ਵਾਸਤੇ ਛੱਡਿਆ ਵਾ। ਉੱਦਾਂ ਤਾਂ ਇਹਨਾਂ ਨੂੰ ਪਾਣੀ ਚਾਹੀਦਾ ਹੁੰਦਾ ਦੂਜੀ ਸਟੇਟਾਂ ਨੂੰ, ਤੇ ਹੁਣ ਇਹਨਾਂ ਨੂੰ ਪਾਣੀ ਨਹੀਂ ਚਾਹੀਦਾ। ਜਦੋਂ ਹੜ੍ਹ ਆ ਜਾਂਦੇ ਪੰਜਾਬ ਦੇ ਵਿੱਚ, ਉਦੋਂ ਇਹਨਾਂ ਨੂੰ ਇੱਕ ਪਰਸੈਂਟ ਵੀ ਪਾਣੀ ਨਹੀਂ ਚਾਹੀਦਾ। ਇਹ ਤਾਂ ਉਹੀ ਗੱਲ ਹੋ ਗਈ ਵੀ ਜਦੋਂ ਡੁੱਬਣ ਦੀ ਗੱਲ ਆ ਉਦੋਂ ਪੰਜਾਬ ਇਕੱਲਾ ਹੀ ਡੁੱਬੇ, ਜਦੋਂ ਪਾਣੀ ਚਾਹੀਦਾ ਤੇ ਸਾਰਿਆਂ ਨੂੰ ਚਾਹੀਦਾ। ਹੜ੍ਹ ਤਾਂ ਚਲੋ ਕੁਦਰਤੀ ਆਉਂਦੇ ਆ, ਪਰ ਐਡੇ ਵੱਡੇ ਲੈਵਲ ਤੇ ਜੋ ਨੁਕਸਾਨ ਹੋਇਆ ਇਹਨੂੰ ਰੋਕਿਆ ਜਾ ਸਕਦਾ ਸੀ। ਨਾ ਸਹੀ ਤਰੀਕੇ ਦੀ ਮੈਨੇਜਮੈਂਟ ਹੋਈ, ਉੱਥੇ ਬੰਨ੍ਹ ਵੀ ਟੁੱਟ ਗਏ, ਬੰਨ੍ਹ ਵੀ ਲੋਕੀ ਆਪ ਹੀ ਲਾਉਣ ਡੇ ਜਿਹੜਾ ਸਰਕਾਰ ਦਾ ਕੰਮ ਵਾ। ਨਾ ਤੇ ਸਹੀ ਤਰੀਕੇ ਨਾਲ ਮੈਨੇਜਮੈਂਟ ਹੋਈ, ਉਤੋਂ ਨਹਿਰਾਂ ਵੀ ਬੰਦ ਕਰ ਦਿੱਤੀਆਂ ਤਾਂ ਜੋ ਪੰਜਾਬ ਇਕੱਲਾ ਹੀ ਡੁੱਬੇ, ਹੋਰ ਕੋਈ ਨਾ ਡੁੱਬ ਜੇ। ਵੇਸਟ ਹਾਈਟ ਤੋਂ ਵੀ ਉੱਤੇ ਤੱਕ ਪਾਣੀ ਆ ਗਿਆ ਤੇ ਇੱਦਾਂ ਨਹੀਂ ਵੀ ਸਿਰਫ ਲੋਕਾਂ ਦੀਆਂ ਫਸਲਾਂ ਖਰਾਬ ਹੋਈਆਂ, ਲੋਕਾਂ ਦੇ ਘਰ ਵੀ ਟੁੱਟੇ ਨੇ। ਹੁਣ ਕਿਸਾਨ ਤੇ ਬਸ ਆਪਣੀਆਂ ਫਸਲਾਂ ਬਰਬਾਦ ਹੁੰਦਿਆਂ ਵੇਖਣ ਡੇ ਨੇ, ਜੋ ਇੰਨੀ ਮਿਹਨਤ ਉਹਨਾਂ ਦੀ ਲੱਗੀ ਉਹ ਬਰਬਾਦ ਹੁੰਦਿਆਂ ਵੇਖਣ ਡੇ ਨੇ। ਸੋ ਜੇ ਕਿਸੇ ਦਾ ਨੁਕਸਾਨ ਹੋਇਆ ਉਹਦੀ ਕੋਈ ਮਦਦ ਕਰ ਦਿੰਦਾ ਵਾ ਵੀਰ ਭੈਣ, ਤੇ ਉਹ ਤੇ ਗੱਲ ਚਲੋ ਵਧੀਆ ਵਾ। ਸਾਰੇ ਵੀਰ ਹੁਣ ਇਕੱਠੇ ਹੋ ਕੇ ਇਸੇ ਤੇ ਲੱਗੇ ਨੇ ਵੀ ਹੁਣ ਮਦਦ ਕੀਤੀ ਜਾਵੇ ਲੋਕਾਂ ਦੀ। ਪੰਜਾਬ ਦੀ ਤਸੀਰ ਅਜਿਹੀ ਵਾ ਵੀ ਲੋਕਾਂ ਦੇ ਘਰ ਟੁੱਟਣ ਡਏ ਨੇ, ਲੋਕਾਂ ਦੇ ਇੰਨੇ ਨੁਕਸਾਨ ਹੋ ਚੁੱਕੇ ਨੇ ਤੇ ਫਿਰ ਵੀ ਲੋਕੀ ਹੱਸਦੇ ਨੇ ਤੇ ਚੜ੍ਹਦੀ ਕਲਾ ਵਿੱਚ ਨੇ। ਇਹ ਸਿਰਫ ਪੰਜਾਬ ਦੇ ਵਿੱਚ ਹੀ ਹੋ ਸਕਦਾ, ਸਿਰਫ ਸਿੱਖਾਂ ਦੇ ਵਿੱਚ ਹੀ ਹੋ ਸਕਦਾ। ਤਾਂ ਇਹ ਪੰਜਾਬੀ ਲੋਕ ਹੀ ਨੇ ਜਿਹੜਾ ਇੰਨਾ ਕੁਝ ਹੋਣ ਤੋਂ ਬਾਅਦ ਵੀ ਹੱਸਦੇ ਮੁਸਕਰਾਉਂਦੇ ਰਹਿੰਦੇ ਨੇ।
ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ, ਰੱਬ ਦਾ ਭਾਣਾ ਮਿੱਠਾ ਕਰਕੇ ਮੰਨਦੇ ਨੇ। ਤਾਂ ਜੇ ਕੋਈ ਸੇਵਾ ਕਰਨ ਡਿਆ ਵਾ, ਭਾਵੇਂ ਲੰਗਰ ਦੀ ਹੋਵੇ, ਭਾਵੇਂ ਮਾਇਆ ਦੀ ਜਾਂ ਕਿਸੇ ਹੋਰ ਚੀਜ਼ ਦੀ ਹੋਵੇ, ਇਹਦੇ ਨਾਲ ਨਾਲ ਇਹ ਮੰਗ ਵੀ ਕਰੋ ਵੀ ਜਿੰਨੀਆਂ ਪੰਜਾਬ ਦੇ ਵਿੱਚ ਨਦੀਆਂ ਨੇ, ਜਿੰਨੀਆਂ ਡੈਮਸ ਨੇ, ਸਾਰਿਆਂ ਦੇ ਉੱਤੇ ਪੰਜਾਬ ਦਾ ਹੀ ਕੰਟਰੋਲ ਹੋਵੇ। ਜੇ ਹੁਣ ਹੜ੍ਹ ਆਉਣ ਤੋਂ ਬਾਅਦ ਪੰਜਾਬ ਤੋਂ ਕੋਈ ਪਾਣੀ ਨਹੀਂ ਲੈਣਾ ਚਾਹੁੰਦਾ ਤੇ ਉੱਦਾਂ ਵੀ ਨਾ ਲਵੇ, ਉੱਦਾਂ ਵੀ ਜਿਹੜਾ ਪੰਜਾਬ ਦੇ ਪਾਣੀਆਂ ਦਾ ਕੰਟਰੋਲ ਉਹ ਪੰਜਾਬ ਕੋਲ ਹੀ ਹੋਵੇ, ਕਿਉਂਕਿ ਪੰਜਾਬ ਦਾ ਕੀ ਨੁਕਸਾਨ ਹੋਇਆ ਇਹਨਾਂ 'ਚੋਂ ਕਿਸੇ ਨੂੰ ਨਹੀਂ ਦਿਸਣਾ, ਕਿਉਂਕਿ ਪੰਜਾਬੀ ਲੋਕ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ ਤੇ ਪੰਜਾਬੀ ਲੋਕ ਕਦੇ ਰੋਂਦੇ ਧੋਂਦੇ ਨਹੀਂ, ਕਿਸੇ ਅੱਗੇ ਹੱਥ ਨਹੀਂ ਫੈਲਾਉਂਦੇ ਵੀ ਸਾਡੀ ਮਦਦ ਕਰ ਦਿਓ, ਸਾਡਾ ਇਹ ਕਰ ਦਿਓ। ਇਹ ਗੁਰੂ ਸਾਹਿਬ ਦੀ ਕਿਰਪਾ ਵੀ ਉਹਨਾਂ ਨੇ ਸਾਨੂੰ ਪਾਤਸ਼ਾਹੀ ਦਿੱਤੀ ਵਾ, ਰਾਜਿਆਂ ਵਾਂਗੂ ਰਹਿਣਾ ਸਿਖਾਇਆ, ਭਿਖਾਰੀਆਂ ਵਾਂਗੂ ਭੀਖ ਨਹੀਂ ਮੰਗਣੀ ਸਿਖਾਈ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਤਾਂ ਕਰਕੇ ਇੱਥੋਂ ਦੇ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ, ਪਰ ਇਹਦਾ ਮਤਲਬ ਇਹ ਨਹੀਂ ਵੀ ਲੋਕਾਂ ਦਾ ਨੁਕਸਾਨ ਨਹੀਂ ਹੋਇਆ। ਤੇ ਚੜ੍ਹਦੀ ਕਲਾ 'ਚ ਰਹਿਣ ਦਾ ਮਤਲਬ ਇਹ ਵੀ ਨਹੀਂ ਹੁੰਦਾ ਵੀ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਉਹਨੂੰ ਭੁਲਾ ਦਿਓ। ਚੜ੍ਹਦੀ ਕਲਾ ਵਿੱਚ ਜ਼ਰੂਰ ਰਹਿਣਾ ਵਾ, ਪਰ ਆਪਣਾ ਜਿਹੜਾ ਨੁਕਸਾਨ ਹੋਇਆ ਉਹ ਵੀ ਨਹੀਂ ਭੁੱਲਣਾ। ਜਿਹੜਾ ਚੜ੍ਹਦੀ ਕਲਾ ਵਿੱਚ ਰਹਿਣਾ ਹੁੰਦਾ ਉਹ ਹੁੰਦਾ ਰੱਬ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਜੋ ਹੋਣ ਡਿਆ ਉਹਨੂੰ ਮੰਨ ਲੈਣਾ ਤੇ ਉਹਨੂੰ ਐਕਸੈਪਟ ਕਰ ਲੈਣਾ। ਜੋ ਨਰ ਦੁੱਖ ਮਹਿ ਦੁੱਖ ਨਹੀਂ ਮੰਨਣਾ, ਦੁੱਖ ਹੈਗਾ ਜ਼ਰੂਰ ਵਾ ਪਰ ਉਹਨੂੰ ਮੰਨਣਾ ਨਹੀਂ ਵੀ ਇਹ ਦੁੱਖ ਆ। ਜੇ ਸੁਖ ਦੇ ਤਾ ਤੁਝੈ ਰਾਧੀ, ਦੁੱਖ ਪੀ ਤੁਝੈ ਤੇ ਆਈ, ਜੇ ਭੁਖ ਦੇ ਤਾ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਸੋ ਗੁਰ ਪਿਆਰਿਓ, ਭੁੱਲਾ ਚੁੱਕਾ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।